ਬੇਨਤੀ ਹੈ ਕਿ ਮੇਰਾ ਨਾਂ ਰੋਸ਼ਨੀ ਆ, ਮੇਰਾ ਵਿਆਹ ਨੂੰ ਹਾਲੇ ਡੇਢ ਸਾਲ ਹੋਇਆ ਆ ਅਤੇ ਮੇਰੇ ਮੈਨੂੰ ਸਹੁਰਾ ਪਰਿਵਾਰ ਬਹੁਤ ਤੰਗ ਕਰਦਾ। ਮੇਰੀ ਸੱਸ ਮੈਨੂੰ ਉੱਥੇ ਕੁੱਟਮਾਰ ਕਰਦੀ ਸੀ ਬਹੁਤ। ਮੇਰਾ ਮਤਲਬ ਮੇਰੇ ਨਨਾਣਾਂ ਨੇ ਮੇਰਾ ਜੀਣਾ ਹੀ ਹਰਾਮ ਕੀਤਾ ਸੀ, ਇੰਨਾ ਮੈਨੂੰ ਕੁੱਟਦੇ ਮਾਰਦੇ ਸੀ। ਸਾਰੀ ਗਲੀ ਗਵਾਹ ਆ ਕਿ ਮੈਨੂੰ ਉਹਨਾਂ ਨੇ ਇੰਨਾ ਗਲੀ 'ਚ ਗਾਲਾਂ ਕੱਢਣੀਆਂ, ਕਦੇ ਕਿਤੇ ਗਾਲਾਂ ਕੱਢਣੀਆਂ। ਉੱਤੋਂ ਮੈਨੂੰ ਬੇਬੀ ਹੋਣ ਵਾਲਾ ਸੀ, ਮੈਂ ਕਦੇ ਕਿਸੇ ਦੇ ਘਰ ਰਹਿੰਦੀ ਹਾਂ, ਕਦੇ ਕਿਸੇ ਦੇ ਘਰ ਰਹਿੰਦੀ ਹਾਂ। ਉੱਥੇ ਮੈਨੂੰ ਰਹਿਣ ਵੀ ਨਹੀਂ ਦਿੰਦੇ। ਫਿਰ ਮੰਮੀ ਹੁਣਾਂ ਕੋਲ ਆਏ ਨਹੀਂ, ਮੈਨੂੰ ਲੜ ਕੇ ਕਹਿੰਦੇ ਆਪਣੀ ਮਾਂ ਕੋਲ ਚੱਲ ਜਾ। ਫਿਰ ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਇਹ ਮੇਰੇ ਨਾਲ ਰੋਜ਼ ਫਿਰ ਉੱਥੇ ਜਾਣਾ ਮੈਨੂੰ ਮੇਰੇ ਘਰ ਵਾਲੇ ਨੇ ਲੈ ਕੇ। ਉੱਥੇ ਵੀ ਮੇਰੇ ਨਾਲ ਹਰ ਵਾਰੀ ਲੜਦੇ ਸੀ, ਮੇਰੇ ਨਾਲ ਬਹੁਤ ਮਤਲਬ ਗਾਲ ਗਲੋਚ ਕੱਢਣੀ, ਕੁੱਟ ਕੇ ਮੈਨੂੰ ਫਿਰ ਇਹਨਾਂ ਕੋਲ ਘੱਲ ਦੇਣਾ। ਫਿਰ ਉਸ ਤੋਂ ਬਾਅਦ ਇਹਨਾਂ ਨੇ ਘਰ ਵਾਲੇ ਮੇਰੇ ਨੂੰ ਬੇਦਖਲੀ ਦੇ ਦਿੱਤੀ ਕਿ ਤੂੰ ਇਹਨੂੰ ਲੈ ਕੇ ਇੱਥੋਂ ਚੱਲ ਜਾ। ਪਾਪਾ ਮੇਰੇ ਨੇ ਪੈਸੇ ਵੀ ਲਾਏ ਸੀ ਕਿ ਬੜਾ ਧੂਮ ਧਾਮ ਨਾਲ ਵਿਆਹ ਕੀਤਾ ਸੀ ਅਸੀਂ, ਅਤੇ ਇਹਨਾਂ ਨੂੰ ਮਤਲਬ ਰੱਖਣਾ ਨਹੀਂ ਆਇਆ ਮੈਨੂੰ। ਬਹੁਤ ਬਹੁਤ ਇਹਨਾਂ ਨੇ ਮੇਰੇ ਨਾਲ, ਮੇਰੀ ਨਨਾਣਾਂ ਵੀ ਮੇਰੇ ਹੱਥੀਂ ਪੈਂਦੀਆਂ ਸੀ, ਰਸੋਈ 'ਚ ਨਹੀਂ ਵੜਨ ਦਿੰਦੀਆਂ ਸੀ, ਮੇਰੇ 'ਤੇ ਤੇਲ ਪਾ ਦਿੰਦੀਆਂ ਸੀ। ਮੈਂ ਇੱਥੇ ਅੰਮ੍ਰਿਤਸਰ ਰਹਿੰਦੀ ਹਾਂ ਅਤੇ ਮੇਰਾ ਸਹੁਰੇ ਪਰਿਵਾਰ ਜਲੰਧਰ ਦੇ ਆ, ਧਾਲੀਵਾਲ ਕਾਦੀਆਂ ਦੇ। ਅੱਜ ਮੈਂ ਥਾਣੇ ਦਾ ਨਾਮ ਕਮਿਸ਼ਨਰ ਕੋਲ ਪਹੁੰਚੀ ਹਾਂ।
ਕਮਿਸ਼ਨਰ
ਮੇਰੇ ਕਮਿਸ਼ਨਰ ਸਰ ਗਾੜੀ ਇਹੀ ਬੇਨਤੀ ਆ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ। ਮੇਰੇ ਸਹੁਰੇ ਪਰਿਵਾਰ ਨੇ ਮੈਨੂੰ ਬਹੁਤ ਧੱਕਾ ਕੀਤਾ ਹੈ, ਮੈਨੂੰ ਕੁੱਟਦੇ। ਮੇਰੇ ਘਰ ਵਾਲੇ ਨੇ ਵੀ ਹੁਣ ਆਪਣੇ ਕੋਲ ਬੁਲਾ ਲਿਆ, ਕਹਿੰਦੇ ਇੱਥੇ ਰਹਿ ਤੂੰ। ਮੈਨੂੰ ਹੁਣ ਜੀਣ ਨਹੀਂ ਦਿੰਦੇ। ਜੇ ਮੈਂ ਇੱਥੇ ਆਈ ਇੱਥੇ ਨਹੀਂ ਜੀਣ ਦਿੰਦੇ, ਜੇ ਉੱਥੇ ਰਹਿੰਦੀ ਉੱਥੇ ਨਹੀਂ ਜੀਣ ਦਿੱਤਾ ਇਹਨਾਂ ਨੇ ਮੈਨੂੰ। ਘਰ ਵਾਲਾ ਹੁਣ ਮੈਨੂੰ ਧਮਕੀਆਂ ਦਿੰਦਾ ਹੈ ਕਿ ਮੈਂ ਮਰ ਕੇ ਕੁਛ ਕਰ ਲੈਣਾ ਆ। ਇਸ ਗੱਲੋਂ ਸੋਹਣਾ ਮੈਂ ਵਿਆਹ ਕਰਾਇਆ ਕਿ ਮੈਨੂੰ ਧੱਕੇ ਹੀ ਵੱਜਣ। ਅਸੀਂ ਇਹ ਮੰਗ ਕਰਦੇ ਹਾਂ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ। ਮੇਰੇ ਨਾਲ ਬਹੁਤ ਧੱਕਾ ਕੀਤਾ ਇਹਨਾਂ ਨੇ, ਬਹੁਤ ਹੀ ਜ਼ਿਆਦਾ। ਮੇਰੇ ਨਨਾਣਾ ਮੈਨੂੰ ਕੁੱਟਦੀ ਰਹੀ, ਮੈਂ ਤਾਂ ਵੀ ਧੱਕੇ ਖਾ ਕੇ ਇਹਨਾਂ ਕੋਲ ਆਉਂਦੀ ਰਹੀ। ਹੁਣ ਮੇਰੇ ਘਰ ਵਾਲੇ ਨੇ ਮੈਨੂੰ ਧਮਕੀਆਂ ਦਿੰਦਾ ਫੋਨ ਕਰਕੇ, ਮੈਂ ਕੁਛ ਕਰ ਲੈਣਾ, ਮੈਂ ਤੁਹਾਡੇ ਸਾਰੇ ਟੱਬਰ ਦਾ ਨਾਂ ਲਿਖਾ ਕੇ ਜਾਣਾ ਹੈ। ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਮੈਨੂੰ ਮੇਰੇ ਸਹੁਰੇ ਪਰਿਵਾਰ ਨੂੰ ਸਜ਼ਾ ਦਿੱਤੀ ਜਾਵੇ। ਉਹਨਾਂ ਨੇ ਮੈਨੂੰ ਬਹੁਤ ਮਾੜੀ ਕੀਤੀ, ਮੇਰੇ 'ਤੇ ਐਕਸ਼ਨ ਚੁੱਕਿਆ ਜਾਵੇ।
ਮੇਰਾ ਨਾਮ ਹੈ ਜੀ ਦਿਲਬਾਗ ਸਿੰਘ ਬੱਬੀ ਜੀ। ਮੇਰਾ ਨਾਮ ਦਿਲਬਾਗ ਸਿੰਘ ਬੱਬੀ ਹੈ ਜੀ। ਮੈਂ ਆਪਣਾ ਗਲਵਾਰੀ ਗੇਟ ਹਿੰਮਤਪੁਰਾ, ਗਲੀ ਨੰਬਰ ਚਾਰ, ਮਕਾਨ ਨੰਬਰ ਉੱਨੀ ਸੌ ਅਠਾਈ ਚ ਰਹਿਣ ਵਾਲਾ ਹੈ। ਇਹ ਮੇਰੀ ਕੁੜੀ ਹੈ, ਬਾਈ ਸਾਲ ਦੀ ਹੈ ਜੀ। ਆਪਣਾ ਜਲੰਧਰ ਵਿਆਹੀ ਹੈ ਜੀ, ਕਾਦੀਆਂ ਵਾਲ ਧਾਰੀਵਾਲ। ਇਹਨਾਂ ਦਾ ਸਹੁਰਾ ਪਰਿਵਾਰ ਇਹਨੂੰ ਬਹੁਤ ਤੰਗ ਕਰਦਾ ਵਾ। ਇਹਨੂੰ ਕਾਫੀ ਸਮਾਨ ਦਿੱਤਾ ਅਸੀਂ, ਪੈਲਸ ਦੇ ਵਿੱਚ ਧੂਮ-ਧਾਮ ਨਾਲ ਵਿਆਹ ਵੀ ਕੀਤਾ ਵਾ। ਹੁਣ ਆਪਣੇ ਜਵਾਈ ਨੂੰ ਵੀ ਬੈਟਰੀ ਵੀ ਲਿਆ ਕੇ ਦਿੱਤੀ ਆ, ਲੇਕਿਨ ਉਹ ਦੋ ਕੁ ਮਹੀਨੇ ਪੈਸੇ ਦਿੰਦਾ ਰਿਹਾ ਵਾ। ਹੁਣ ਆਪਣੀ ਮਾਂ ਨੂੰ ਪੈਸੇ ਦੇ ਕੇ ਆਉਂਦਾ ਵਾ ਤੇ ਹੁਣ ਇਹ ਧਮਕੀਆਂ ਲਾਉਂਦਾ ਵੀ ਮੈਂ ਕੁਛ ਕਰਕੇ ਮਰ ਜਾਣਾ ਵਾ ਤੇ ਤੁਹਾਨੂੰ ਸਾਰਿਆਂ ਨੂੰ ਟੱਬਰ ਨੂੰ ਮੈਂ ਫਸਾ ਦੇਣਾ ਵਾ। ਤੇ ਦੂਜੇ ਤੀਜੇ ਦਿਨ ਆਪਣਾ ਰੁੱਸ ਕੇ ਦੱਸਦਾ ਵੀ ਨਹੀਂ ਆ, ਫੋਨ ਬੰਦ ਕਰ ਲੈਂਦਾ ਵਾ ਤੇ ਘਰੋਂ ਭੱਜ ਜਾਂਦਾ ਜੀ। ਅੱਜ ਇਹ ਕਮਿਸ਼ਨਰ ਦੇ ਦਫ਼ਤਰ ਪਹੁੰਚੇ ਆ ਜੀ, ਸਾਨੂੰ ਇਨਸਾਫ ਦਿੱਤਾ ਜਾਵੇ। ਮੈਨੂੰ, ਮੇਰੀ ਧੀ ਨੂੰ, ਮੇਰੀ ਛੋਟੀ ਇੱਕ ਬੇਟੀ ਬੇਟੀ ਆ, ਮੇਰੀ ਘਰ ਵਾਲੀ ਆ, ਸਾਨੂੰ ਇਨਸਾਫ ਦਿੱਤਾ ਜਾਵੇ। ਹੱਥ ਜੋੜ ਕੇ ਬੇਨਤੀ ਆ ਜੀ। ਇਹ ਸਾਨੂੰ ਬਹੁਤ ਤੰਗ ਪਰੇਸ਼ਾਨ ਮੇਰੀ ਗੁੜੀਆ ਨੂੰ ਕਰਦੇ। ਕਮਿਸ਼ਨਰ ਸਾਹਿਬ ਕਹਿੰਦੇ ਵੀ ਤੁਹਾਨੂੰ ਇਨਸਾਫ ਮਿਲੇਗਾ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਤੁਹਾਨੂੰ ਪੂਰਾ ਇਨਸਾਫ ਮਿਲੇਗਾ ਜੀ। ਵਿਆਹ ਨੂੰ ਡੇਢ ਸਾਲ ਹੋ ਗਿਆ ਜੀ। ਵੀ ਇਹਨਾਂ ਦਾ ਹੀ ਮਤਲਬ ਮੈਰਿਜ ਹੋਈ ਸੀ, ਜੋ ਵੀ ਇਹਨਾਂ ਦਾ ਆਪਰੇਟ ਹੋਇਆ ਵਾ, ਇੱਕ ਬੇਟਾ ਇਹਨਾਂ ਦਾ ਨੌ ਮਹੀਨਿਆਂ ਦਾ, ਉਹ ਸਾਰਾ ਕੋਈ ਖਰਚਾ ਹੀ ਕੀਤਾ, ਬੈਂਟ ਵੀ ਲਿਆ ਕੇ ਦਿੱਤੀ, ਫੋਨ ਵੀ ਲਿਆ ਕੇ ਦਿੱਤਾ ਵਾ। ਮਤਲਬ ਉਹਨੂੰ ਤੇ ਪੁੱਤਰਾਂ ਵਾਂਗੂ ਰੱਖਿਆ ਸੀ, ਲੇਕਿਨ ਉਹ ਆਪਣੇ ਮਾਂ ਪਿਓ ਦੇ ਗੱਲਾਂ 'ਚ ਆ ਕੇ ਤੇ ਇਹਨੂੰ ਬਹੁਤ ਮਾਰਕੁੱਟ ਕਰਦਾ ਵਾ। ਦੂਜੇ ਤੀਜੇ ਦਿਨ ਭੱਜ ਜਾਂਦਾ ਵਾ, ਫਿਰ ਦੱਸਦਾ ਨਹੀਂ, ਫੋਨ ਬੰਦ ਕਰ ਲੈਂਦਾ ਵਾ, ਕਹਿੰਦਾ ਮੈਂ ਮਰ ਗਿਆ ਵਾ, ਮੈਂ ਮਰ ਜਾਣਾ ਵਾ, ਇਹੋ ਜਿਹੀਆਂ ਗੱਲਾਂ ਕਰਦਾ ਵਾ, ਸਾਨੂੰ ਟੌਰਚ ਕਰਦਾ ਵਾ। ਉਦੋਂ ਜੀ
Doctor Harish Hira, national president, international ਮਾਨਵ ਅਧਿਕਾਰ ਸੰਘਰਸ਼ ਕਮੇਟੀ। ਅੱਜ ਆ ਸਾਡੇ ਕੋਲ ਕੇਸ ਆਇਆ ਜੀ, ਰੋਸ਼ਨੀ ਆ, ਹਿੰਮਤਪੁਰਾ ਗਲਵਾਲੀ ਗੇਟ ਦੇ ਰਹਿਣ ਵਾਲੇ ਆ ਜੀ। ਇਹਨਾਂ ਦੇ ਕਹਿਣ ਦੇ ਮੁਤਾਬਕ ਜੀ ਇਹਦਾ ਜਿਹੜਾ ਸਹੁਰਾ ਪਰਿਵਾਰ ਆ, ਇਹਨੂੰ ਤੰਗ ਪਰੇਸ਼ਾਨ ਕਰਦਾ ਏ। ਇਹਦਾ ਅੱਠ ਮਹੀਨੇ ਦਾ ਬੱਚਾ ਏ ਔਰ ਇਹਨੂੰ ਮਾਰ ਕਟਾਈ ਵੀ ਕਰਦਾ ਏ। ਇਹ ਅਸੀਂ ਕਮਿਸ਼ਨਰ ਸਾਹਿਬ ਕੋਲ ਮੰਗ ਕਰਦੇ ਹਾਂ ਜੀ, ਇਹਨੂੰ ਇਨਸਾਫ ਦਿਵਾਇਆ ਜਾਵੇ ਕੁੜੀਆਂ ਨੂੰ ਔਰ ਉਹਨਾਂ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਕਮਿਸ਼ਨਰ ਸਾਹਿਬ ਨੇ ਆਸ਼ਵਾਸਨ ਦਵਾਇਆ ਜੀ, ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਕਾਨੂੰਨ ਦੇ ਮੁਤਾਬਕ ਉਹਨਾਂ 'ਤੇ ਕਰਵਾਈ ਜਾਏਗੀ। ਸੰਘਰਸ਼ ਤੇਜ਼ ਕਰਾਂਗੇ ਜੀ ਔਰ ਇਹਨਾਂ ਨੂੰ ਇਨਸਾਫ ਦਵਾ ਕੇ ਹਟਾਂਗੇ।